ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ ਸਦਕੇ ਮੈਂ ਜਾਵਾਂ, ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਉੱਚਾ ਸੁੱਚਾ ਬੋਲਣਾ ਤੇ ਨਾਮ ਦਾਨ ਵੰਡ ਜਿਨੇ ਲੱਖਾਂ ਨੇ ਕਰੋੜਾਂ ਰੂਹਾਂ ਨੂੰ ਤਾਰਿਆ। ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ ਸਦਕੇ ਮੈਂ ਜਾਵਾਂ, ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਦੁਨੀਆ ਤੇ ਲੱਖਾਂ ਹੀ ਨੇ ਧਰਮ ਦੇ ਜਾਣਕਾਰ, ਖੌਰੇ ਕਿੰਨੇ ਧਰਮੀ ਨੇ, ਖੌਰੇ ਕਿੰਨੇ ਗੁਨਾਹਗਾਰ। ਦੁਨੀਆ ਤੇ ਲੱਖਾਂ ਹੀ ਨੇ ਧਰਮ ਦੇ ਜਾਣਕਾਰ, ਖੌਰੇ ਕਿੰਨੇ ਧਰਮੀ ਨੇ, ਖੌਰੇ ਕਿੰਨੇ ਗੁਨਾਹਗਾਰ। ਰੱਬ ਕਰ ਉਹੀ ਸੋਭਾ ਪਾਣ ਦਿਲ ਮੇਰਿਆ, ਰੱਬ ਕਰ ਉਹੀ ਸੋਭਾ ਪਾਣ ਦਿਲ ਮੇਰਿਆ, ਜਿਨ ਪਹਿਲਾਂ ਖੁਦ ਵਿੱਚੋਂ ਮੈਨੂੰ ਮਾਰਿਆ। ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ ਸਦਕੇ ਮੈਂ ਜਾਵਾਂ, ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਰੁੱਖਾਂ ਦਾ ਨਾ ਧਰਮ ਕੋਈ, ਰੁੱਖਾਂ ਦੀ ਨਾ ਜਾਤ ਕੋਈ, ਸਾਂ ਦੇਣ ਫਲ ਦੇਵਣ ਪੁੱਛਦੇ ਨਾ ਬਾਤ ਕੋਈ। ਰੁੱਖਾਂ ਦਾ ਨਾ ਧਰਮ ਕੋਈ, ਰੁੱਖਾਂ ਦੀ ਨਾ ਜਾਤ ਕੋਈ, ਸਾਂ ਦੇਣ ਫਲ ਦੇਵਣ ਪੁੱਛਦੇ ਨਾ ਬਾਤ ਕੋਈ। ਤੂੰ ਵੀ ਰਹਿ ਦੁਨੀਆ ਤੇ ਇੰਜ ਦਿਲ ਮੇਰਿਆ, ਤੂੰ ਵੀ ਰਹਿ ਦੁਨੀਆ ਤੇ ਇੰਜ ਦਿਲ ਮੇਰਿਆ, ਜਿੱਤਦੇ ਨੇ ਉਹੀ ਜਿੰਨਾ ਆਪਾ ਵਾਰਿਆ।
ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ। ਸਦਕੇ ਮੈਂ ਜਾਵਾਂ ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ, ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਰੱਬ ਨੂੰ ਨਾ ਲੱਭ ਕਿਤੇ, ਬਸ ਉਹਨੂੰ ਯਾਦ ਕਰ। ਦਰਸ਼ਨ ਦੇਵੇ ਤੈਨੂੰ, ਇੰਨੀ ਫਰਿਆਦ ਕਰ। ਰੱਬ ਨੂੰ ਨਾ ਲੱਭ ਕਿਤੇ, ਬਸ ਉਹਨੂੰ ਯਾਦ ਕਰ। ਦਰਸ਼ਨ ਦੇਵੇ ਤੈਨੂੰ, ਇੰਨੀ ਫਰਿਆਦ ਕਰ। ਦਸਮ ਦਵਾਰ ਖੋਲੂ ਤੇਰੇ ਲਈ ਉਹ ਇੱਕ ਦਿਨ, ਦਸਮ ਦਵਾਰ ਖੋਲੂ ਤੇਰੇ ਲਈ ਉਹ ਇੱਕ ਦਿਨ। ਅੰਦਰੋਂ ਹੀ ਬਹਿ ਕੇ ਜਿੰਨੇ ਕੁੰਡਾ ਮਾਰਿਆ, ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ। ਸਦਕੇ ਮੈਂ ਜਾਵਾਂ ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ, ਜੱਗ ਤੇ ਮਨੁੱਖ ਦਾ ਰੂਪ ਧਾਰਿਆ। ਉੱਚਾ ਸੁੱਚਾ ਬੋਲਣਾ ਤੇ ਨਾਮਦਾਨ ਵੰਡ ਜਿਨੇ, ਉੱਚਾ ਸੁੱਚਾ ਬੋਲਣਾ ਤੇ ਨਾਮਦਾਨ ਵੰਡ ਜਿਨੇ, ਲੱਖਾਂ ਨੇ ਕਰੋੜਾਂ ਰੂਹਾਂ ਨੂੰ ਤਾਰਿਆ। ਡੇਰੇ ਵੱਲੋਂ ਆਉਂਦੀਆਂ ਨੇ ਠੰਡੀਆਂ ਹਵਾਵਾਂ ਮੇਰੇ ਸਤਿਗੁਰੂ ਜੀ ਦੇ। ਸਦਕੇ ਮੈਂ ਜਾਵਾਂ ਜਿਨੇ ਜੱਗ ਤੇ ਮਨੁੱਖ ਦਾ ਰੂਪ ਧਾਰਿਆ, ਜੱਗ ਤੇ ਮਨੁੱਖ ਦਾ ਰੂਪ ਧਾਰਿਆ।